ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ warning 2 ਵਾਲੇ ਪੰਮੇ ਦੀ biography ਲੈ ਕੇ ਆਇਆ ਹਾਂ, ਜਿਨ੍ਹਾਂ ਦੀ ਐਕਟਿੰਗ ਦਾ ਅੱਜ ਹਰ ਕੋਈ ਫੈਨ ਬਣ ਚੁੱਕਾ ਹੈ, ਜੋ ਵੱਡੀਆਂ ਤੋਂ ਵੱਡੀਆਂ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਹਨ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਮੇ ਦੇ ਮਾਤਾ-ਪਿਤਾ, ਪਿੰਡ ਤੇ ਉਹਨਾਂ ਦੀ ਸਟਰਗਲ ਤੋਂ ਲੈ ਕੇ ਸਕਸੈਸ ਤੱਕ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪੰਮੇ ਦੀ biography ਦੀ ਇਹ ਵੀਡੀਓ ਬਹੁਤ ਮਜ਼ੇਦਾਰ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Pamma, ਜਿਨ੍ਹਾਂ ਦਾ ਅਸਲੀ ਨਾਮ ਪ੍ਰਿੰਸ ਕੰਵਲਜੀਤ ਸਿੰਘ ਹੈ, ਜੋ ਕਈ ਕਾਮੇਡੀ ਤੇ ਐਕਸ਼ਨ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਹਨ। ਪ੍ਰਿੰਸ ਕੰਵਲਜੀਤ ਸਿੰਘ, ਜਿਨ੍ਹਾਂ ਦਾ ਜਨਮ 2 ਮਾਰਚ 1980 ਨੂੰ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਕੋਟਕਪੂਰੇ ਵਿੱਚ ਹੋਇਆ ਤੇ 2024 ਦੇ ਹਿਸਾਬ ਨਾਲ ਇਹ 43 ਸਾਲ ਦੇ ਹਨ। ਜਦੋਂ ਇਹ ਸਕੂਲ ਵਿੱਚ ਪੜ੍ਹਦੇ ਸਨ ਤਾਂ ਚੌਥੀ ਜਮਾਤ ਵਿੱਚ ਹੀ ਇਹਨਾਂ ਨੇ ਆਪਣਾ ਮਨ ਬਣਾ ਲਿਆ ਸੀ ਕਿ ਮੈਂ ਵੱਡਾ ਹੋ ਕੇ ਫਿਲਮਾਂ ਵਿੱਚ ਹੀ ਕੰਮ ਕਰਨਾ ਹੈ। ਬਚਪਨ ਵਿੱਚ ਹੀ ਇਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਅਕਸਰ ਇਹ ਸਕੂਲ ਤੋਂ ਭੱਜ ਜਾਇਆ ਕਰਦੇ ਤੇ VCR ਦੇ ਵਿੱਚ ਜਾ ਕੇ ਫਿਲਮਾਂ ਦੇਖਿਆ ਕਰਦੇ। ਪ੍ਰਿੰਸ ਕੰਵਲਜੀਤ ਸਿੰਘ ਦੇ ਪਿਤਾ ਇੱਕ ਟਰੱਕ ਡਰਾਈਵਰ ਸਨ। ਫਿਰ ਜਦੋਂ ਪ੍ਰਿੰਸ ਕੰਵਲਜੀਤ ਨੇ ਚੌਥੀ ਤੋਂ ਅੱਠਵੀਂ ਜਮਾਤ ਤੱਕ ਦੀ ਪੜ੍ਹਾਈ ਪੂਰੀ ਕੀਤੀ ਤਾਂ ਇਹਨਾਂ ਨੂੰ ਪਤਾ ਲੱਗਾ ਕਿ ਫਿਲਮ ਵਿੱਚ ਕੰਮ ਕਰਨ ਲਈ ਇਹਨਾਂ ਨੂੰ ਥੀਏਟਰ ਵਿੱਚ ਕੰਮ ਕਰਨਾ ਪੈਣਾ ਹੈ। ਫਿਰ ਇਹਨਾਂ ਨੇ ਸਕੂਲ ਦੀ ਪੜ੍ਹਾਈ ਦੇ ਨਾਲ-ਨਾਲ ਥੀਏਟਰ ਵੀ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਇਹਨਾਂ ਨੇ DHMS ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਨੌਕਰੀ ਵੀ ਕੀਤੀ, ਪਰ ਇਹਨਾਂ ਦੀ ਨੌਕਰੀ ਵਿੱਚ ਮਨ ਨਾ ਲੱਗਿਆ ਤੇ ਫਿਰ ਇਹਨਾਂ ਨੇ ਇੱਕ ਕੱਪੜਿਆਂ ਦੀ ਦੁਕਾਨ ਖੋਲ੍ਹੀ ਤੇ ਉਸ ਵਿੱਚ 6-7 ਸਾਲ ਕੰਮ ਕੀਤਾ। ਫਿਰ ਅਖੀਰ ਬਹੁਤ ਮਿਹਨਤ ਨਾਲ ਇਹਨਾਂ ਨੂੰ 2010 ਵਿੱਚ ਆਈ ਫਿਲਮ ਸੁਖਮਣੀ ਦੇ ਵਿੱਚ ਕੰਮ ਮਿਲਿਆ, ਜਿਸ ਦੇ ਹੀਰੋ ਗੁਰਦਾਸ ਮਾਨ ਸਨ। ਤੇ ਇਸ ਫਿਲਮ ਤੋਂ ਬਾਅਦ ਇਹਨਾਂ ਨੇ ਕਈ ਫਿਲਮਾਂ ਵਿੱਚ ਕੰਮ ਕੀਤਾ, ਪਰ ਇਹਨਾਂ ਨੂੰ ਅਸਲ ਪਹਿਚਾਣ ਪੰਜਾਬੀ ਬੋਇਸ ਪੁੱਤ ਜੱਟਾਂ ਦੇ ਫਿਲਮ ਨੇ ਦਵਾਈ ਤੇ ਇਸ ਫਿਲਮ ਦੀ ਕਹਾਣੀ ਨੂੰ ਵੀ ਪ੍ਰਿੰਸ ਕੰਵਲਜੀਤ ਸਿੰਘ ਨੇ ਹੀ ਲਿਖਿਆ ਸੀ। ਤੇ ਇਸ ਤੋਂ ਬਾਅਦ ਇਹਨਾਂ ਨੂੰ ਕਈ ਫਿਲਮਾਂ ਵਿੱਚ ਰੋਲ ਵੀ ਮਿਲਣ ਲੱਗ ਪਏ, ਜਿਵੇਂ ਕਾਕੇ ਦਾ ਵਿਆਹ, ਵਿਸਾਖੀ ਲਿਸਟ, ਟੇਸ਼ਨ, ਨਿੱਕਾ ਜ਼ੈਲਦਾਰ 2, ਲੌਂਗ ਲਾਚੀ, ਅਫਸਰ, ਕ੍ਰਿਮੀਨਲ ਤੇ ਚੇਤਾ ਸਿੰਘ ਵਰਗੀਆਂ ਫਿਲਮਾਂ ਵਿੱਚ ਵੀ ਇਹਨਾਂ ਨੇ ਕੰਮ ਕੀਤਾ। ਇਸ ਤੋਂ ਇਲਾਵਾ ਇਹ ਫਰਾਰ, ਟੇਸ਼ਨ, ਜੱਟ ਬੋਇਸ ਪੁੱਤ ਜੱਟਾਂ ਦੇ, ਇੱਕ ਸੰਧੂ ਹੁੰਦਾ ਸੀ, ਸ਼ਿਕਾਰੀ ਤੇ ਵਾਰਨਿੰਗ ਵਰਗੀਆਂ ਫਿਲਮਾਂ ਦੀ ਕਹਾਣੀ ਨੂੰ ਵੀ ਲਿਖ ਚੁੱਕੇ ਹਨ।
ਤੇ ਹੁਣ ਬਹੁਤ ਜਲਦ warning 2 ਫਿਲਮ ਵੀ ਇਹਨਾਂ ਦੀ ਰਿਲੀਜ਼ ਹੋ ਰਹੀ ਹੈ। ਇਸ ਦੇ ਨਾਲ ਹੀ ਇੰਸਟਾਗ੍ਰਾਮ ਉੱਪਰ ਇਹਨਾਂ ਦੇ ਅਫੀਸ਼ੀਅਲ ਪੇਜ ਉੱਪਰ 41,000 ਤੋਂ ਵੱਧ ਫੋਲੋਅਰ ਹਨ। ਬਾਕੀ ਤੁਸੀਂ ਪ੍ਰਿੰਸ ਕੰਵਲਜੀਤ ਸਿੰਘ ਯਾਨੀ ਕਿ ਪੰਮੇ ਦੀ ਆਉਣ ਵਾਲੀ ਫਿਲਮ warning 2 ਫਿਲਮ ਦੀ ਕਿੰਨੀ ਕੁ ਵੇਟ ਕਰ ਰਹੇ ਹੋ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ ਪ੍ਰਿੰਸ ਕੰਵਲਜੀਤ ਨੂੰ ਇੱਕ ਵਧੀਆ ਕਲਾਕਾਰ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।